ਜਿਹੜਾ ਹੁਣ ਸਾਰਾ ਸਿਨੈਰੀਓ ਸਾਨੂੰ ਜੋ ਨਜ਼ਰ ਆ ਰਿਹਾ ਐਨ ਲੱਗਦਾ ਜਿਵੇਂ ਸੁਪਰੀਮ ਕੋਰਟ ਵਰਸ ਕਿਸਾਨ ਮਜ਼ਦੂਰ ਹੋਣ ਔਰ ਸੁਪਰੀਮ ਕੋਰਟ ਨੂੰ ਜਿਵੇਂ ਬਹੁਤ ਵੱਡੀ ਚਿੰਤਾ ਵਾ ਕਿਸੇ ਕਿਸਾਨ ਲੀਡਰ ਦੀ ਤਾਂ ਜਿਹੜਾ 7 ਲੱਖ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰ ਗਿਆ ਉਹਦੀ ਚਿੰਤਾ ਕੌਣ ਕਰੂਗਾ ਜਿਹੜਾ ਕਰਜ਼ੇ ਕਰਕੇ ਚਲਾ ਗਿਆ ਦੂਸਰਾ ਅੰਦੋਲਨ ਅਸਲ ਵਿੱਚ ਮੋਦੀ ਸਰਕਾਰ ਵਰਸਸ ਕਿਸਾਨ ਮਜ਼ਦੂਰ ਆ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਤੇ ਹੋਰ ਲਗਭਗ 12 ਮੰਗਾਂ ਜਿਹੜਾ ਮੋਦੀ ਸਰਕਾਰ ਨੂੰ ਕਾਰਪੋਰੇਟ ਦੀ ਪਾਲਿਸੀ ਲਾਗੂ ਕਰਨ ਕਰਕੇ ਇਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਤੋਂ ਇਨਕਾਰ ਹੀ ਹੋ ਰਹੇ ਨੇ ਪੰਜਾਬ ਤੇ ਦੇਸ਼ ਦਾ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਮਨੌਲੀ ਹਰ ਤਰ੍ਹਾਂ ਨਾਲ ਆਪਣੀ ਸਟਰਗਲ ਜਾਰੀ ਰੱਖੂਗਾ ਅਰਮਾ ਭਗਵੰਤਮਾਨ ਸਰਕਾਰ ਨੂੰ ਕਹਿ ਦੇਣਾ ਚਾਹੁੰਨਾ ਵੀ ਵੇਖਿਓ ਕਿਤੇ ਬਾਦਲ ਤੇ ਉਸ ਵੇਲੇ ਦੀ ਕਾਲੀ ਪਾਜ ਪਾਸ ਸਰਕਾਰਾਂ ਕਿਤੇ ਅੱਖ ਨਾ ਚ ਬਣਦਾ ਯਤਨ ਕਰਿਓ ਇਹ ਇੰਨਾ ਮਹਿੰਗਾ ਪਊਗਾ ਕਿ ਸਾਰੀਆਂ ਉਮਰਾਂ ਲੰਘ ਜਾਣੀਆਂ ਵਾ ਅਫਸਰਾਂ ਨੇ ਨਹੀਂ ਕੁਝ ਦੇਣਾ ਹੁੰਦਾ ਇਹ ਕਾਨੂੰਨੀ ਕਾਰਵਾਈਆਂ ਨੇ ਇਸ ਕਰਕੇ ਡੱਲੇਵਾਲ ਸਾਹਿਬ ਸਵੈਚ ਨਾਲ ਅਰ ਦੋਵੇਂ ਕਿਸਾਨਾਂ ਮਜ਼ਦੂਰ ਫੋਰਮਾਂ ਦੋਵੇਂ ਫੋਰਮਾਂ ਦੀ ਇੱਛਾ ਨਾਲ ਬੈਠਿਆ ਗਿਆ ਉਹ ਕੋਈ ਛੋਟੇ ਲੀਡਰ ਨਹੀਂ ਹੈਗੇ ਜਿਨ੍ਹਾਂ ਦਾ 40-45 ਸਾਲ ਦਾ ਤਜਰਬਾ ਜਿਨ੍ਹਾਂ ਨਾਲ ਕੋਈ ਛਾਲ ਕਰ ਲੂਗਾ ਇਸ ਕਰਕੇ ਦੇਸ਼ ਦੇ ਤੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚੋ ਅਰ ਕੱਲ ਦਾ 30 ਦਾ ਜਿਹੜਾ 30 ਦਸੰਬਰ ਦਾ ਪੰਜਾਬ ਬੰਦ ਆ ਜਿਵੇਂ ਸਾਰਿਆਂ ਤਬਕਿਆਂ ਨੇ ਉਹਨੂੰ ਸਮਰਥਨ ਦਿੱਤਾ ਇਹ ਬਹੁਤ ਵੱਡੀ ਗੱਲ ਹੈਗੀ ਆ ਜਿਵੇਂ ਜਿੰਨੇ ਵੀ ਡੀਸੀ ਦਫ਼ਤਰਾਂ ਦਾ ਕਰੈਡਿਕਲ ਸਟਾਫ ਆ ਉਹਨਾਂ ਦਾ ਸਮਰਥਨ ਵੀ ਸਾਨੂੰ ਆਇਆ ਯੂਨੀਵਰਸਟੀਆਂ ਦੇ ਅੰਦਰ ਪ੍ਰੋਫੈਸਰਾਂ ਤੇ ਅ ਵਿਦਿਆਰਥੀਆਂ ਦਾ ਸਮਰਥਨ ਵੀ ਆ ਗਿਆ ਵਕੀਲਾਂ ਦਾ ਸਮਰਥਨ ਵੀ ਆਇਆ ਸੀ ਧੰਨਵਾਦੀਆਂ ਹਾਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੰਜਾਬ ਬੰਦ ਰਹੂਗਾ ਅਸੀਂ ਜ਼ਰੂਰੀ ਜੜੇ ਦੇਸ਼ ਦੇ ਕੋਈ ਨਾਗਰਿਕ ਪੰਜਾਬ ਦੇ ਅੱਗੇ ਪਿੱਛੇ ਜਾਣਾ ਚਾਹੁੰਦੇ ਅੱਜ ਸਾਰੀ ਦਿਹਾੜੀ ਤੇ ਰਾਤ ਰਾਤ ਤੱਕ ਚਲੇ ਜਾਣ ਸਾਡੀ ਨਿਮਰਤਾ ਸਹਿਤ ਬੇਨਤੀ ਆ ਪ੍ਰੈਸ ਵਾਲਿਆਂ ਨੂੰ ਵੀ ਆ ਹਾਂ ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ ਉਹਦੇ ਨਾਲ ਬਰਾਤ ਠੀਕ ਆ ਉਹਦੇ ਨਾਲ ਡੈੱਡ ਬੋਡੀ ਕਿਸੇ ਕਿਸਮ ਦੀ ਵੀ ਆਉਂਦੀ ਹੈਗੀ ਆ ਉਹਨੂੰ ਨਹੀਂ ਰੋਕਣਾ ਹੈਗਾ ਕੋਈ ਮਰਗ ਤੇ ਜਾ ਰਿਹਾ ਹੈਗਾ ਇਹਦਾ ਵੀ ਖਿਆਲ ਰੱਖਣਾ ਹੈਗਾ ਵਾ ਸੋ ਇੰਟਰਵਿਊ ਔਰ ਇੰਟਰਵਿਊ ਲਈ ਕੋਈ ਵਿਦਿਆਰਥੀ ਜਾ ਰਿਹਾ ਜਾਂ 에어ਪੋਰਟ ਤੇ ਕੋਈ ਜਾ ਰਿਹਾ ਹੈਗਾ ਸੋ ਇਹਨਾਂ ਗੱਲਾਂ ਦਾ ਹਰ ਹਾਲ ਦੇ ਵਿੱਚ ਖਿਆਲ ਰੱਖਣਾ ਚਾਹੀਦਾ ਐਮਰਜੈਂਸੀ ਸੇਵਾਵਾਂ ਬੰਦ ਨਹੀਂ ਹੋਣੀਆਂ ਚਾਹੀਦੀਆਂ ਔਰ ਕੱਲ ਵਾਲੇ ਬੰਦ ਦੇ ਵਿੱਚ ਜਿੱਥੇ ਸੜਕਾਂ ਤੇ ਰੇਲਾਂ ਡਕੀਆਂ ਜਾਣੀਆਂ ਨੇ ਉੱਥੇ ਲੱਖਾਂ ਲੋਕ ਆਮ ਜਨਤਾ ਸਾਨੂੰ ਦਿਖਣੀ ਚਾਹੀਦੀ ਆ